ਜੇ ਮੈਂ ਤੁਹਾਨੂੰ ਪੁੱਛਾਂ ਵੀ ਪੰਜਾਬ 'ਚ dushehra ਕਦੋਂ ਕੁ ਮਨਾਉਣਾ ਸ਼ੁਰੂ ਹੋਇਆ, ਯਕੀਨਨ ਤੁਹਾਡਾ ਜਵਾਬ ਹੋਏਗਾ ਯਾਰ ਹੋ ਗਏ ਹੋਣੇ ਹਜ਼ਾਰ ਕੁ ਸਾਲ ਜਾਂ ਸਦੀਆਂ ਤੋਂ ਜਾਂ ਜਿਵੇਂ ਵੀ। ਪਰ ਨਹੀਂ, ਇਹ ਸਾਡੇ ਇੱਥੇ ਸੱਤਰ ਸੰਨ ਦੇ ਬਾਅਦ ਆਇਆ। ਤੁਹਾਨੂੰ ਪਤਾ ਕਿ ਭਾਰਤ ਦੇ ਵਿੱਚ ਸਭ ਤੋਂ ਪਹਿਲਾਂ dushehra ਜਿਹੜਾ ਸੀ ਉਹ ਉੱਨੀ ਸੌ ਬਵੰਜਾ ਦੇ ਵਿੱਚ ਨਾਗਪੁਰ ਦੇ ਵਿੱਚ ਮਨਾਇਆ ਗਿਆ ਸੀ। ਰਾਵਣ ਨੂੰ ਸਾੜਨ ਦੀ ਜਿਹੜੀ ਪਰੰਪਰਾ ਸੀ ਉੱਥੋਂ ਹੋਈ ਸੀ। ਖੈਰ, ਇਹ ਤੇ ਸੀ ਪੁਰਾਣਾ ਇਤਿਹਾਸ। ਪਰ ਮੈਂ ਨਾ ਬੜਾ ਚਿਰ ਅਸੀਂ ਅੰਮ੍ਰਿਤਸਰ ਸੁਲਤਾਨਵਿੰਡ ਪਿੰਡ ਰਹਿੰਦੇ ਹਾਂ, ਉਦੋਂ ਨਿੱਕੇ ਨਿੱਕੇ ਹੁੰਦੇ ਹਾਂ ਅਤੇ dushehra ਮਨਾਉਣ ਵੇਖਣ ਜਾਈਦਾ ਸੀ। ਅਤੇ ਉਸ ਤੋਂ ਬਾਅਦ ਉਹ ਮੇਲਾ ਜਿਹਾ ਲੱਗਦਾ ਹੁੰਦਾ ਸੀ। ਤੁਹਾਨੂੰ ਵੀ ਯਾਦ ਹੋਣਾ ਵੀ ਪਹਿਲਾਂ ਦੁਸਹਿਰੇ 'ਤੇ ਲੋਕਾਂ ਨੇ ਇੱਕ ਇਹ ਵੀ ਵਹਿਮ ਮੰਨਦੇ ਸੀ ਵੀ ਜੇ ਉਹ ਗਗੜ ਭਗਵਾਨ ਹੁੰਦਾ ਨਾ, ਇੱਕ ਪੰਛੀ ਹੁੰਦਾ, ਉਹਦੇ ਥੱਲੇ ਜੇ ਉਹ ਦਿਖ ਪਏ ਅਚਾਨਕ, ਉਹਦੇ ਥੱਲੇ ਸੱਤ ਫੇਰੇ ਕੱਢੋ ਅਤੇ ਬੰਦੇ ਦੀ ਲਾਟਰੀ ਨਿਕਲਦੀ, ਕਿਸਮਤ ਬਦਲ ਜਾਂਦੀ, ਪੈਸਾ ਹੀ ਪੈਸਾ ਆ ਜਾਂਦਾ। ਵੀ ਨਿੱਕੇ ਹੁੰਦਿਆਂ ਤੋਂ ਇਹ ਲਾਲਚ ਪਾ ਦਿੱਤੇ ਗਏ ਸੀ ਅਤੇ ਉਹ ਦਿਖਦਾ ਵੀ ਕਦੀ ਕਦੀ ਅਤੇ ਕਿਸੇ ਕਿਸੇ ਨੂੰ ਹੀ ਸੀ। ਖੈਰ, ਐ ਨਹੀਂ, ਉਹ ਪੁਰਾਣੀਆਂ ਗੱਲਾਂ ਨੇ। ਐਂ ਦੁਸਹਿਰੇ ਵਾਲੇ ਦਿਨ ਨਾ ਸ਼ਾਮ ਜੀ ਨੂੰ ਕਿਉਂਕਿ ਮਨਾਇਆ ਜਾਂਦਾ ਸੀ ਸੂਰਜ ਛੁਪਣ 'ਤੇ, ਐਂ ਚਿੱਟੇ ਕੁੜਤੇ ਪਾਉਣੇ ਉਦੋਂ ਇੱਕੋ ਹੀ ਵਧੀਆ। ਹੁਣ ਤਾਂ ਰੰਗ ਬਰੰਗੀ ਸ਼ੌਕੀਨੀਆਂ ਆ ਗਈਆਂ, ਬੱਚੇ ਹਾਂ ਖੈਰ, ਅਤੇ ਉਦੋਂ ਜੇ ਬਹੁਤ ਵਧੀਆ ਕੋਈ ਕੱਪੜਾ ਲਿਆ ਜਾਂਦਾ ਸੀ ਤਾਂ ਚਿੱਟੇ ਰੰਗ ਦਾ ਕੁੜਤਾ ਪਜਾਮਾ ਹੀ ਹੁੰਦਾ ਸੀ ਕਿਸੇ ਵੀ ਬੱਚੇ ਕੋਲ। ਉਹ ਤਾਂ ਸਿਰ ਦੇ ਉੱਤੇ ਚਿੱਟੀ ਜੁੰਡੀ ਕਰਕੇ ਨਾ ਅਤੇ ਉੱਤੇ ਚਿੱਟਾ ਰੁਮਾਲ ਵਿੱਚ ਅਤੇ ਰਬੜ ਪਾ ਕੇ ਫੁੱਲ ਜਿਹਾ ਬਣ ਜਾਂਦਾ ਸੀ ਚਾਰ ਰੰਗਾਂ ਨੂੰ, ਅਤੇ ਉਹ ਬੰਨ੍ਹ ਕੇ ਅਤੇ ਅਸੀਂ ਮੇਲੇ ਨੂੰ ਤੁਰ ਪੈਣਾ ਪਾਪੇ ਦੀ ਉਂਗਲੀ ਫੜ ਕੇ। ਵੇਖਣਾ ਉੱਥੇ ਜਾ ਕੇ ਪਿੰਡ 'ਚ ਮੇਲਾ, ਮਜ਼ਾ ਆਉਣਾ। ਇੱਧਰੋਂ ਮਾਰ ਸੀਟੀਆਂ, ਭੰਬੀਰੀਆਂ, ਧੂਤੇ ਵੱਜਣੇ, ਉਹ ਉਹ ਟਿੱਕੀਆਂ ਲੱਗੀਆਂ ਹੋਣੀਆਂ, ਜਲੇਬੀਆਂ ਲੱਗੀਆਂ ਹੋਣੀਆਂ, ਇਹੋ ਹੀ ਹੁੰਦਾ ਸੀ ਸਾਡੇ ਵੇਲੇ। ਅਤੇ ਕੁੜੀਆਂ ਲਈ ਚੂੜੀਆਂ ਦੇ ਸਟਾਲ ਹੁੰਦੇ ਸੀ ਮਨਿਆਰੀ ਜਿਹੇ ਵਾਲੇ, ਅਤੇ ਦੁਸਹਿਰੇ 'ਚ ਰੰਗ ਬਰੰਗੇ ਲੋਕਾਂ ਦੇ ਸੂਟ ਵੇਖਣੇ, ਨਜ਼ਾਰੇ ਵੇਖਣੇ। ਅਤੇ ਚਲੋ ਜੀ, ਉੱਥੇ ਦੁਸਹਿਰੇ ਵਾਲੀ ਥਾਂ 'ਤੇ ਉਹਨਾਂ ਨੇ ਉਹ ਤਿੰਨ ਬਣਾ ਕੇ ਪੁਤਲੇ, ਪਰਾਲੀ ਹੁੰਦੀ ਸੀ, ਪਰਾਲੀ ਭਰੀ ਹੁੰਦੀ ਸੀ, ਉੱਤੇ ਗੁੱਡੀ ਕਾਗਜ਼ ਲਾ ਕੇ ਅਤੇ ਉਹ ਕਾਨਿਆਂ ਜਿਹਿਆਂ ਦੇ ਨਾਲ ਖੜ੍ਹਾ ਕਰ ਦਿੰਦੇ ਸੀ। ਅਤੇ ਛੁਰਲੀਆਂ ਪਟਾਕੇ ਉਦੋਂ ਬਹੁਤ ਜ਼ਿਆਦਾ ਨਹੀਂ ਸੀ ਭਰਦੇ, ਪਰ ਠੀਕ ਭਰਦੇ ਸੀ ਜਿੰਨੇ ਕੁ ਹੁੰਦੇ ਸੀ। ਅਤੇ ਚਲੋ ਜੀ, ਜਦੋਂ ਖਤਮ ਹੋਣਾ ਨਾ ਤਾਂ ਉਹਦੀਆਂ ਲੋਕਾਂ ਨੇ ਨਾ ਜਿਹੜੀਆਂ ਲੱਕੜਾਂ ਬਚ ਜਾਣੀਆਂ ਰਾਵਣ ਦੇ ਵਿੱਚੋਂ ਦੀਆਂ, ਉਹ ਲੈ ਕੇ ਅਤੇ ਲੋਕਾਂ ਨੇ ਘਰਾਂ ਨੂੰ ਆ ਜਾਣਾ ਜੀ। ਇਹ ਬੜੀਆਂ ਲੱਕੀ ਹੁੰਦੀਆਂ, ਕਿਸਮਤ ਵਾਲੀਆਂ ਹੁੰਦੀਆਂ ਵਾ, ਵੀ ਉਹ ਮਤਲਬ ਅੱਛਾਈ ਦੀ ਬੁਰਾਈ 'ਤੇ ਜਿੱਤ ਕਿਹਾ ਜਾਂਦਾ ਹੁੰਦਾ ਸੀ ਅਤੇ ਸਕੂਲਾਂ 'ਚ ਵੀ ਪੜ੍ਹਦੇ ਆਏ ਹਾਂ। ਮੈਂ ਹਾਂ ਅੰਮ੍ਰਿਤਸਰ ਦਾ ਤਾਂ ਬੜੀ ਵਾਰੀ ਵੇਖ ਲਿਆ ਯਾਰ dushehra, ਕਿਉਂ ਨਾ ਐਰਕੀ mohali ਇੱਥੋਂ ਦਾ ਵੀ ਵੇਖਿਆ ਜਾਵੇ ਅਤੇ ਨਾਲੇ ਬੱਚਿਆਂ ਨੂੰ ਵੀ ਵਿਖਾਇਆ ਜਾਵੇ। ਮੈਂ ਪਹਿਲਾਂ ਨਿਆਣਿਆਂ ਨੂੰ ਕਿਹਾ, ਨਿਆਣੇ ਤੁਹਾਨੂੰ ਪਤਾ ਅੱਜ ਕੱਲ੍ਹ ਦੇ ਜਿਹੜੇ ਕਮਰਿਆਂ 'ਚ ਵੜ ਕੇ ਰਹਿਣ ਵਾਲੇ ਆ ਮੋਬਾਈਲ ਅਤੇ ਟੈਲੀਵਿਜ਼ਨ ਦੇ ਉੱਤੇ, ਹੁਣ ਲੈਪਟਾਪ ਮੋਬਾਈਲ ਤੱਕ ਹੀ ਰਹਿ ਗਏ ਆ। ਉਹ ਨਹੀਂ ਪਾਪਾ ਕਿੱਥੇ ਜਾਣਾ, ਐਵੇਂ ਭੀੜ ਹੋਊਗੀ, ਉਹ ਹੋਊਗੀ। ਇਹ ਨਾ ਨਵੀਂ ਪਨੀਰੀ ਆ, ਭੀੜ ਤੋਂ ਬਹੁਤ ਡਰਦੀ ਆ, ਅਤੇ ਵੈਸੇ ਬਣੀ ਆਪਣੇ ਆਪ 'ਚ ਭੀੜ ਹੀ ਹੋਈ ਆ ਮਗਰ ਲੱਗਣ ਵਾਲੀ ਭੇਡਾਂ ਟਾਈਪ।
ਤੇ ਚਲੋ ਜੀ, ਮੈਂ ਕਹਿ ਤਾ ਵੀ ਚੱਲ ਚੱਲੀਏ। ਮੈਂ ਥੋੜ੍ਹਾ ਜਿਹਾ ਹਲਕਾ ਜਿਹਾ ਮਿੱਠਾ ਜਿਹਾ ਦਬਕਾ ਵੀ ਮਾਰਿਆ, ਹਲਕਾ ਜਿਹਾ ਲਾਲਚ ਵੀ ਦਿੱਤਾ। ਤੇ ਇੱਕ ਨਿੱਕੀ ਸਾਡੀ ਭਤੀਜੀ ਹੈ, ਮਤਲਬ ਦੋਹਤਰੀ ਆ, ਭਤੀਜੀ ਦੀ ਕੁੜੀ ਆ, ਤੇ ਉਹ ਨਿਮਰਤ ਨੂੰ ਵੀ ਅਸੀਂ ਨਾਲ ਲੈ ਲਿਆ ਜੀ। ਚਲੋ ਜੀ, ਉਹਨੂੰ ਵਿਖਾਉਣ ਦੇ ਬਹਾਨੇ ਅਸੀਂ ਤੁਰ ਪਏ dushehra ਵੇਖਣ। mohali ਦਾ ਉਨਾਸੀ ਸੈਕਟਰ 'ਚ ਲੱਗਾ ਸੀ। ਇੱਥੇ ਆ ਕੇ ਵੇਖਿਆ ਭਾਈ ਇੰਨਾ ਰਸ਼, ਇੰਨਾ ਰਸ਼, ਓਏ ਹੋਏ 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 ਹੋਏ। ਪਹਿਲਾਂ ਤਾਂ ਅਸੀਂ ਮਤਲਬ ਵੈਸੇ ਸਾਢੇ ਕੁ ਛੇ ਹੁੰਦਾ ਸੀ, ਸਵਾ ਕੁ ਛੇ ਪਹੁੰਚੇ ਹਾਂ ਵੀ ਚੱਲ ਜਾਵਾਂਗੇ ਤੇ ਉਹ ਤੀਰ ਮਾਰਨਗੇ ਜਾਂ ਉਹ ਕਰਨਗੇ ਤੇ ਅੱਗ ਲੱਗ ਜੂਗੀ। ਤੇ ਚਲੋ ਜੀ, ਇੱਥੇ ਵੇਖੀ ਗਏ ਪੁਤਲੇ ਵੱਲ। ਚਾਰ ਪੁਤਲੇ ਬਣਾਏ ਸੀ, ਇੱਕ ਰਾਵਣ ਦਾ, ਇੱਕ ਮੇਘਨਾਥ ਦਾ, ਇੱਕ ਕੁੰਭਕਰਨ ਦਾ ਤੇ ਚੌਥਾ ਪਤਾ ਨਹੀਂ ਕਿਹਦਾ ਸੀ, ਉਹ ਨਹੀਂ ਮੈਨੂੰ ਸਮਝ ਆਇਆ। ਚਲੋ ਫੋਟੋ 'ਚ ਵੇਖ ਕੇ ਤੁਸੀਂ ਦੱਸ ਦਿਓ। ਲਓ ਜੀ, ਵੇਖੇ ਇਲਾਕੇ ਨਾ ਲੋਕੀ ਘਰਾਂ ਤੇ ਕੋਠਿਆਂ ਤੇ, ਜਿਹਦਾ ਨਾਲ ਹੀ ਘਰ ਸੀ ਉਹ ਕੋਠੇ ਤੇ ਚੜ੍ਹ ਕੇ ਨਜ਼ਾਰਾ ਲੈਂਦੇ। ਉਹਨਾਂ ਨੇ ਕੁਰਸੀਆਂ ਡਾਹੀਆਂ ਮਾਰ ਉੱਥੇ ਬੱਤਿਆਂ ਦੀਆਂ ਬੋਤਲਾਂ ਖੋਲ੍ਹੀਆਂ। ਇੱਧਰ ਵੇਖੋ ਵੰਨ ਸਵੰਨੇ ਜੋੜੇ ਨਿੱਕੇ ਨਿੱਕੇ ਬੱਚਿਆਂ ਨੂੰ ਲੈ ਕੇ ਆਏ। ਆ ਵੇਖੋ ਗੋਦ 'ਚ ਸੁੱਤਾ ਪਿਆ, ਉਹਨੂੰ ਪਤਾ ਹੀ ਨਹੀਂ ਵਿਚਾਰੇ ਨੂੰ ਵੀ dushehra ਵਾ, ਪਰ ਭੀੜ ਦਾ ਪਤਾ ਵਾ ਤੇ ਭੀੜ 'ਚ ਵੀ ਸੁੱਤਾ। ਇਹਨੂੰ ਕਹਿੰਦੇ ਆ ਨੀਂਦ, ਇਹ ਹੁੰਦੀ ਆ ਨੀਂਦ। ਇੱਧਰ ਵੇਖੋ ਲੋਕੀ ਭਰਾ ਮੋਟਰਸਾਈਕਲ ਲੈ ਕੇ ਉਹਦੀ ਕਾਠੀ ਦੇ ਉੱਤੇ ਖਲੋਤੇ ਤੇ ਕਈ ਪੀਪਣੀਆਂ ਵਜਾਈ ਜਾਣ, ਹੈਂ, ਆਵਾਜ਼ਾਂ ਤਰ੍ਹਾਂ ਦੀਆਂ ਆਈ ਜਾਂਦੀਆਂ ਸੀ। ਤੇ ਚਲੋ ਜੀ, ਅਸੀਂ ਨਜ਼ਾਰੇ ਲੈ ਲਏ ਹਾਂ। ਤੇ ਆਹ ਵੇਖੋ ਖਲੋਤੇ ਕਿਸ ਤਰ੍ਹਾਂ, ਵਿੱਚ ਇੱਕ ਮਤਲਬ ਊਠ ਵਾਲਾ ਭਾਊ ਵੀ ਸੀ ਤੇ ਉਹ ਊਠ ਦੁਆਰਾ। ਉਹ ਵੇਖੋ ਇੱਕ ਖਾਲਸਾ ਫੈਮਿਲੀ ਆ, ਲੰਡੀ ਜੀਪ ਤੇ ਆਏ ਆ, ਨਾਲ ਨਿੱਕੇ ਦੋ ਭੁਝੰਗੀ ਸਿੰਘ ਆ ਤੇ ਉਹ ਵੀ ਨਜ਼ਾਰੇ ਲੈ ਰਹੇ ਆ। ਆਹ ਨਿੱਕੂ ਜਿਹਾ ਰੋਣ ਲੱਗ ਪਿਆ ਸੀ ਭੀੜ ਵੇਖ ਕੇ। ਉਹ ਵੇਖੋ ਤੁਹਾਨੂੰ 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 ਠਹਿਰੋ ਠਹਿਰੋ, ਆਹ ਊਠ ਤੇ ਸਵਾਰੀ ਭਾਈ, ਊਠ ਦੀ ਨਜ਼ਾਰੇ ਲਈ ਜਾਂਦੇ ਹੀ ਲੈ ਲਓ। ਹੈਂ, ਉਹ ਭਕਾਨਿਆਂ ਵਾਲੇ ਜਿਹੜੇ ਅੱਜ ਕੱਲ੍ਹ ਮਾਡਰਨ ਭਕਾਨੇ ਉਹ ਵੇਚ ਰਹੇ। ਉਹ ਇੱਕ ਨਾ ਚਾਰ ਸੌ ਸੱਤ ਜਿਹੜਾ ਟਰੱਕ ਜਿਹਾ ਹੁੰਦਾ ਉਹਦੇ ਤੇ ਖੜ੍ਹੇ ਵੀ ਲੋਕੀ ਵੇਖ ਰਹੇ। ਆਹ ਭਾਈ ਸਾਈਕਲ ਲਾ ਕੇ ਉੱਤੇ ਖਲੋ ਕੇ ਵੇਖੀ ਜਾਂਦਾ। ਤੇ ਮਤਲਬ ਹਰ ਇੱਕ ਨੂੰ ਵੇਖੋ ਜੀ, ਮੇਲੇ ਦਾ ਚਾਅ ਤੇ ਹਰ ਇੱਕ ਦੇ ਮਨ 'ਚ ਹੁੰਦਾ ਹੀ ਆ ਨਾ, ਭਾਵੇਂ ਕੋਈ ਕਿੰਨਾ ਵੀ ਸਿਆਣਾ ਹੋ ਜਾਵੇ ਤੇ ਭਾਵੇਂ ਕੋਈ ਨਿਆਣਾ ਹੋਵੇ। ਤੇ ਆਹ ਵੇਖੋ ਨਿੱਕੀ ਜਿਹੀ ਬੱਚੀ ਰਾਜਕੁਮਾਰੀ ਬਣ ਕੇ ਉਹਦੇ ਪਾਪੇ ਨੇ ਚੁੱਕੀ ਹੋਈ ਆ ਮੋਢਿਆਂ ਤੇ, ਤੇ ਨਜ਼ਾਰੇ ਲੈ ਰਹੇ ਆ ਮੇਲੇ ਦੇ। ਹੈ ਤੇ ਮੇਲਾ ਮਤਲਬ ਜ਼ਿੰਦਗੀ ਇੱਕ ਤਮਾਸ਼ਾ, ਜ਼ਿੰਦਗੀ ਇੱਕ ਮੇਲਾ ਵਾ, ਇਹਨੂੰ ਵੇਖਣ ਦਾ ਇੱਕ ਰੰਗ ਚਾਹੀਦਾ। ਤੇ ਉਹ ਪਿੱਛੇ ਸਕੂਲ ਆ, ਉਹ ਮੈਂ ਵੇਖ ਲਿਆ ਵੀ ਆਹ ਪੰਛੀਆਂ ਦੀ ਡਾਰ ਵੀ ਆਨੰਦ ਲੈ ਰਹੀ ਆ। ਉਹ ਉੱਤੇ ਦੁਸਹਿਰੇ ਦੇ ਰਾਵਣ ਦੇ ਉੱਤੇ ਉੱਤੇ ਘੁੰਮ ਰਹੇ, ਇਹਨਾਂ ਨੂੰ ਨਾ ਪਤਾ ਵੀ ਪਟਾਕੇ ਚੱਲਣੇ ਤੇ ਇਹਨਾਂ ਨੇ ਕਿਸ ਤਰ੍ਹਾਂ ਉੱਡ ਕੇ ਭੱਜ ਜਾਣਾ। ਪਰ ਇਹ ਮੈਨੂੰ ਲੱਗਦਾ ਪਹਿਲਾਂ ਹੀ ਰਿਹਰਸਲ ਕਰ ਰਹੇ ਆ ਪਟਾਕਿਆਂ ਦੀ। ਵੇਖੋ ਇਕੱਠੇ ਗਰੁੱਪ 'ਚ ਚੱਲਦੇ ਆ, ਨਜ਼ਾਰੇ ਲੈਂਦੇ, ਮੌਜਾਂ ਲੈਂਦੇ ਆ। ਮੈਂ ਵੀ ਕਈ ਕਦੀ ਨਾ ਸੋਚਦਾ ਵਾਂ ਵੀ ਯਾਰ ਪੰਛੀ ਹੋਵਾਂ ਤੇ ਚੰਗਾ। ਹੁਣ ਬੰਦਿਆਂ ਨੇ ਨਾ ਜ਼ਮੀਨਾਂ ਦੀਆਂ ਵੰਡੀਆਂ, ਹੱਦਾਂ ਦੀਆਂ ਵੰਡੀਆਂ, ਘਰਾਂ ਦੀਆਂ ਵੰਡੀਆਂ, ਕੰਧਾਂ ਤਾਰਾਂ ਲਾਤੀਆਂ।
ਪੰਛੀ ਨੂੰ ਕੋਈ ਮਤਲਬ ਡਰ ਡੁੱਕਰ ਨਹੀਂ, ਉੱਡ ਕੇ ਤਾਂ ਜਿੱਥੇ ਮਰਜੀ ਆਵੇ ਬਹਿ ਗਏ। ਫਿਰ ਹੁਣ ਇਹ ਵੀ ਉਡੀਕ ਰਿਹਾ ਵੀ ਕਦੋਂ ਮਨਾਓਗੇ ਯਾਰ। ਇੱਥੇ ਕਹਿੰਦੇ ਜੀ ਇੱਕ ਮੰਤਰੀ ਦੀ ਵੇਟ ਹੋ ਰਹੀ ਐਮ ਐਲ ਏ ਦੀ, ਉਹ ਆਊਗਾ ਫਿਰ ਰਾਵਣ ਫੂਕੂਗਾ। ਹੁਣ ਉਦੋਂ ਤੱਕ ਉਡੀਕੀ ਜਾਓ, ਵੇਖੀ ਜਾਓ ਇੱਧਰ ਉੱਧਰ ਲੋਕਾਂ ਦੇ ਵੰਨ ਸਵੰਨੇ ਚਿਹਰੇ ਆ। ਵੇਖੋ ਰਾਵਣ ਕਿੰਨਾ ਖਤਰਨਾਕ ਬਣਾਇਆ। ਹੁਣ ਅਸਲ ਜ਼ਿੰਦਗੀ 'ਚ ਕੀ ਪਤਾ ਉਹ ਕਿੱਡਾ ਸੋਹਣਾ ਸੀ, ਉਹਨੂੰ ਇੰਨਾ ਭੈੜਾ ਬਣਾ ਦਿੰਦਾ ਵੀ ਦੱਸੋ ਕੀ ਕਹਿਣੇ ਲੋਕਾਂ ਦੇ ਵੀ। ਆਹ ਵੇਖੋ ਜੀ, ਐ ਦੁਨੀਆ ਵੇਖੋ ਨਜ਼ਾਰੇ ਲੈਂਦੀ। ਲਓ ਫੇਰ ਪਹਿਲਾਂ ਵਿਖਾਵਾਂ ਮੈਂ ਤੁਹਾਨੂੰ ਆਹ ਆਹ ਕੁੰਭਕਰਨ ਆ। ਹਾਂ, ਇਹ ਕੁੰਭਕਰਨ, ਇਹ ਕਹਿੰਦੇ ਵੀ ਮਤਲਬ ਸਾਰਾ ਸਾਲ ਸੁੱਤਾ ਹੀ ਰਹਿੰਦਾ ਸੀ। ਇਹਨੂੰ ਜਦੋਂ ਉਠਾਉਣਾ ਪੈਂਦਾ ਸੀ ਨਾ ਤੇ ਵੱਡੇ ਵੱਡੇ ਢੋਲ ਵਜਾਉਣੇ ਪੈਂਦੇ ਸੀ ਤਾਂ ਜਾ ਕੇ ਉੱਠਦਾ ਸੀ। ਆਹ ਰਾਵਣ ਆ, ਆਹ ਮੇਘਨਾਥ ਇਹਦਾ ਮੁੰਡਾ, ਆਹ ਪਤਾ ਨਹੀਂ ਵੀ ਮੈਨੂੰ ਨਹੀਂ ਸਮਝ ਆਈ ਕੌਣ ਆ ਇਹ। ਤੇ ਆਹ ਵੇਖੋ ਐ ਮੇਲੇ 'ਚ ਦਰਸ਼ਕ ਪੂਰੇ ਆ, ਊਠ ਦੇ ਨਜ਼ਾਰੇ ਲੈ ਰਹੇ ਆ, ਪਰੇ ਟੈਂਟ ਲੱਗੇ, ਮਾਰ ਰੇਹੜੀਆਂ ਲੱਗੀਆਂ, ਲੋਕੀ ਵੇਖੋ ਕਿਵੇਂ ਕੋਠਿਆਂ ਤੋਂ ਸਵਾਦ ਲੈ ਰਹੇ ਆ। ਸਾਡੇ ਨਾ ਐਕਚੁਅਲੀ ਹਿੰਦੁਸਤਾਨੀਆਂ ਕੋਲ ਸਮਾਂ ਖੁੱਲ੍ਹਾ ਵਾ, ਜਿੱਥੇ ਮਰਜ਼ੀ ਖਿਲਾਰ ਲਓ, ਕੋਈ ਵੀ ਅਚੰਭਿਤ ਚੀਜ਼ ਹੋ ਰਹੀ ਹੋਵੇ ਉੱਥੇ ਇਕੱਠੇ। ਆਹ ਵੇਖ ਸਾਈਕਲ 'ਤੇ ਚੜ੍ਹ ਕੇ ਤੇ ਨਜ਼ਾਰਾ, ਪਿੱਠੂ ਬੈਗ ਲੈ ਕੇ ਪਾ ਰਿਹਾ। ਤੇ ਇੱਧਰ ਭਾਈ ਵੇਖੋ ਵੰਨ ਸਵੰਨੇ ਲੋਕ ਵੰਨ ਸਵੰਨੇ ਘਰਾਂ 'ਚ ਆਪਣੇ ਬੱਚਿਆਂ ਨੂੰ ਵਿਖਾਉਣ ਲਈ। ਐਕਚੁਅਲੀ ਇਹ ਸਿਲੇਬਸ ਦਾ ਵੀ ਇੱਕ ਅੰਗ ਹੁੰਦਾ ਨਾ, ਹੁਣ ਜਾ ਕੇ ਐਸੇ ਆ ਗਿਆ ਵੀ ਦੁਸਹਿਰੇ 'ਤੇ ਲੇਖ ਲਿਖੋ, diwali 'ਤੇ ਲੇਖ ਲਿਖੋ, ਅਤੇ ਉਹ ਉਹਦੇ ਲਈ ਲਿਖਣਾ ਪੈਂਦਾ। ਆਹ ਵੇਖੋ ਵੰਨ ਸਵੰਨੇ ਜੋੜੇ ਆਏ ਆ, ਬੀਬੀਆਂ ਆਈਆਂ ਵਾ, ਬੱਚੇ ਆਏ ਆ। ਆਹ ਉਬਾਸੀ ਲੈ ਰਿਹਾ ਵਿਚਾਰਾ ਵੀ ਕਦੋਂ ਵਿਖਾਓਗੇ ਯਾਰ dushehra, ਕਦੋਂ ਰਾਵਣ ਫੂਕੋਗੇ। ਆਹ ਨੰਨੀ ਪਰੀ, ਇੱਧਰ ਵੇਖੋ ਹੋਰ ਵੀ ਪਰੀਆਂ ਅਤੇ ਆਹ ਫੈਮਲੀਜ਼ ਆਈਆਂ ਹੋਈਆਂ, ਅਤੇ ਕਿੰਨਾ ਨਜ਼ਾਰਾ, ਕਿੰਨਾ ਦਿਲਕਸ਼ ਅੰਦਾਜ਼ ਆ। ਅਤੇ ਅਸਮਾਨ 'ਚ ਲਾਲਗੀ ਛਾ ਗਈ ਹੈ, ਜੋ ਸੰਕੇਤ ਆ ਵੀ ਹੁਣ ਟਾਈਮ ਹੋਣ ਵਾਲਾ ਵਾ। ਟਾਈਮ ਹੋਏਗਾ, ਸ਼ਾਮ ਪਏਗੀ, ਸੂਰਜ ਸਾਹਿਬ ਆਪਣੇ ਘਰ ਜਾਣਗੇ, ਚੰਨ ਸਾਹਿਬ ਆਪਣੀ ਡਿਊਟੀ 'ਤੇ ਆ ਜਾਣਗੇ ਅਤੇ ਰਾਤ ਜਿਹੜੀ ਆ ਉਹ ਹੌਲੀ ਹੌਲੀ ਢੱਕ ਲੂਗੀ ਅਸਮਾਨ ਨੂੰ। ਅਤੇ ਫਿਰ ਰਾਵਣ ਸਿੰਘ ਜੀ ਦੇ ਉਹ ਚਲਾਤਾ ਹੀ ਪਹਿਲਾ ਪਟਾਕਾ, ਸ਼ਾਬਾਸ਼ ਏ। ਲਓ ਵੀ ਲੋਕਾਂ ਦੀ ਆਸ ਬੱਝ ਗਈ ਆ। ਵੇਖੋ ਅਸਮਾਨ ਦੇ ਵਿੱਚ ਸਿਤਾਰਿਆਂ ਦੀ ਗੜਗੜਾਹਟ ਸ਼ੁਰੂ ਹੋ ਗਈ ਆ ਅਤੇ ਪਹਿਲਾ ਪਟਾਕਾ ਤੁਸੀਂ ਵੇਖਿਆ ਵੀ ਚੱਲਿਆ। ਲੋਕੀ ਸਾਰਿਆਂ ਨੇ ਆਪਣੀਆਂ ਅੱਖਾਂ ਬੰਨ੍ਹ ਲਈਆਂ ਅਸਮਾਨ ਦੇ ਵੱਲ। ਵੇਖੋ ਝਿਲਮਿਲ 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 ਝਿਲਮਿਲ। ਇਹ ਮਤਲਬ ਰਾਵਣ ਤੋਂ ਪਹਿਲਾਂ ਦੇ ਪਟਾਕੇ ਆ। ਉਹ ਕਹਿੰਦੇ ਹੁੰਦੇ ਆ ਨਾ ਵੀ ਤੂਫਾਨ ਦੇ ਆਉਣ ਤੋਂ ਪਹਿਲਾਂ ਦੀ ਸ਼ਾਂਤੀ। ਉਹ ਲਓ, ਉਹ ਲੱਗ ਗਈ ਅੱਗ, ਉਹ ਬੱਲੇ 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 ਬੱਲੇ, ਓ ਹੋ ਹੋ, ਇੰਨੀ ਜਗਮਗ, ਇੰਨਾ ਚਾਨਣ ਧਰਮ ਨਾਲ। ਇਹ ਤੇ ਰਾਕਟ ਲਾਂਚ ਕਰਨ ਵੇਲੇ ਹੁੰਦਾ ਇੰਨਾ, ਇਹ ਰਾਵਣ ਦਾ dushehra ਲਾਂਚ ਕਰਨ ਲੱਗੇ। ਲਓ ਜੀ ਮਾਰ ਗੜਗੜਾਹਟ ਛੁਰਲੀਆਂ ਦੀ, ਪਟਾਕਿਆਂ ਦੀ, ਤੇ ਰਾਵਣ ਸਾਹਿਬ ਦਾ ਦਿਲ ਦਹਿਲ ਰਿਹਾ ਲੱਗਦਾ। ਅਜੇ ਮੇਘਨਾਥ ਦੇ ਲਾਗੇ ਆ, ਉਹ ਵਿਚਾਰਾ ਡਰਦਾ ਫਿਰਦਾ ਵੀ ਕਿਤੇ ਮੇਰੇ ਵੱਲ ਨਾ ਆ ਜੇ, ਹੁਣ ਕੀ ਕਰੀਏ। ਦਿਨ ਮਨਾਉਣਾ ਪੈਂਦਾ ਇਹਨਾਂ ਨੂੰ, ਉਹਨਾਂ ਵਿਚਾਰਿਆਂ ਲਈ ਖਤਰੇ ਦਾ ਪ੍ਰਤੀਕ ਆ, ਸਾਡੇ ਲਈ ਖੁਸ਼ੀ ਆ, ਨਿਆਣਿਆਂ ਲਈ ਵੀ ਖੁਸ਼ੀ ਆ। ਤਿਉਹਾਰ ਬਣਾ ਦਿੱਤਾ ਗਿਆ ਨਾ।
ਤੇ ਉੱਧਰ ਵੇਖੋ ਦੂਰੋਂ ਤੋਂ ਉਹ ਬੱਚਿਆਂ ਨੂੰ ਚੁੱਕ ਚੁੱਕ ਕੇ ਲੋਕ ਵਿਖਾ ਰਿਹਾ ਵੀ ਵੇਖੋ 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 ਕਿਵੇਂ ਰਾਵਣ ਸੜ ਰਿਹਾ। ਉਹ ਮੈਂ ਚੱਲੇ, ਇਹ ਨਵੇਂ ਸਟਾਈਲ ਦੇ ਪਟਾਕੇ ਆ ਗਏ। ਸਾਡੇ ਵੇਲੇ ਨਾ ਇਕੱਲੀ ਹਵਾਈ ਹੁੰਦੀ ਸੀ ਸ਼ੁਰਲੀ, ਉਹ ਵੀ ਬੋਤਲ 'ਚ ਪਾ ਕੇ ਚਲਾਉਣੀ, ਡਨ ਡਨ ਡਨ, ਸਿੱਧੀ ਜਾ ਕੇ ਉੱਤੇ ਉਹਦਾ ਪਟਾਕਾ ਵੱਜਣਾ। ਇਹ ਹੁਣ ਜਗਮਗ ਪਤਾ ਨਹੀਂ ਜਾਪਾਨੀ ਚੀਨੀ ਸਟਾਈਲ ਦੇ ਨਵੇਂ ਆ ਗਏ ਆ ਭਾਈ ਇਹ ਪਟਾਕੇ ਤੇ ਸ਼ੁਰਲੀਆਂ। ਆਹ ਵੇਖੋ ਕਿਵੇਂ ਐਂ ਫੈਲ ਜਾਂਦੇ ਆ ਸਾਰੇ ਸਮਾਨ 'ਚ, ਜਿਵੇਂ ਚੌਲ ਨਹੀਂ ਸੁੱਟੀ ਦੇ। ਤੇ ਆਹ ਹਾ ਹਾ ਕਿਵੇਂ ਜਗਮਗ ਕਰਦੇ ਆ, ਨਜ਼ਾਰਾ ਹੀ ਆ। ਪਰ ਇਸ ਵੇਲੇ ਭਰਾ ਖਤਰਾ ਵੀ ਹੁੰਦਾ ਵਾ ਵੀ ਕਿਤੇ ਕਿ ਪੁਤਲਾ ਉਲਟ ਕੇ ਇੱਧਰ ਆ ਗਿਆ ਗੁੱਸੇ 'ਚ, ਤੇ ਵੇਖ ਫਿਰ ਤਰਥੱਲੀ ਮਚਣੀ ਭੱਜ ਦੌੜ। ਮੈਂ ਇਸੇ ਲਈ ਸੇਫ ਜਿਹੀ ਜਗ੍ਹਾ 'ਤੇ ਜਾ ਕੇ ਖਲੋ ਗਿਆ, ਬੱਚਿਆਂ ਨੂੰ ਪਿੱਛੇ ਘਾਹ ਜੇ 'ਤੇ ਖਿਲਾਰਤਾ। ਤੇ ਇੱਥੇ ਜੇ ਮੰਨ ਲਓ ਲੋੜ ਪਈ ਤਾਂ ਭੱਜਣਾ ਸੌਖਾ ਹੁੰਦਾ ਨਾ, ਨਹੀਂ ਤਾਂ ਭੀੜ 'ਚ ਨਹੀਂ ਪਤਾ ਲੱਗਦਾ। ਲੋਕੀ ਤਮਾਸ਼ੇ ਤਮਾਸ਼ੇ 'ਚ ਅੱਗੇ ਅੱਗੇ ਸੀਟਾਂ 'ਤੇ ਮੱਲ ਲੈਂਦੇ ਆ, ਪਰ ਬੜਾ ਔਖਾ ਹੁੰਦਾ। ਹੁਣ ਰਾਵਣ ਦੇ ਉਹਦੇ ਮੇਘਨਾਥ ਦੇ ਪੈਰਾਂ 'ਚ ਅੱਗ ਲੱਗੀ ਆ, ਉਹ ਵਿਚਾਰੇ ਨੂੰ ਹੁਣ ਭੱਜ ਵੀ ਨਹੀਂ ਨਾ ਸਕਦਾ ਕਿਉਂਕਿ ਬੰਨਿਆ ਲੱਕੜ ਦੇ ਵਿੱਚ। ਤੇ ਵੇਖੋ ਨਜ਼ਾਰੇ, ਧੂੰਆਂ ਹੀ ਧੂੰਆਂ ਹੋ ਗਿਆ। ਓ ਹੋ ਹੋ, ਮੇਘਨਾਥ ਜੀ ਨੂੰ ਪੋਲਿਊਸ਼ਨ ਦੀ ਸ਼ਿਕਾਇਤ ਆ ਜਾਣੀ ਆ। ਵੈਸੇ dushehra 'ਤੇ ਪੋਲਿਊਸ਼ਨ ਤਾਂ ਵਾਧੂ ਹੁੰਦੀ ਆ, ਪਰ ਕੌਣ ਗਿਣਦਾ ਇੱਥੇ, ਸਾਡਾ ਦੇਸ਼ ਹੈ ਪਿਆਰਾ, ਇੱਥੇ ਨਹੀਂ ਇਹੋ ਜਿਹੀਆਂ ਚੀਜ਼ਾਂ ਗਿਣੀਆਂ ਜਾਂਦੀਆਂ। ਚਲੋ ਨਿੱਕੇ ਨਿੱਕੇ ਬੱਚੇ ਨਜ਼ਾਰਾ ਲੈ ਰਹੇ ਨੇ ਵੱਡਿਆਂ ਦੇ ਸਮੇਤ ਹੀ। ਉਹ ਪਕਾਨੇ ਵਾਲਾ ਦਿਖ ਪਿਆ ਭਾਈ ਮੈਨੂੰ। ਤੇ ਉਹ ਲਓ ਜੀ, ਮੇਘਨਾਥ ਨੂੰ ਜ਼ਿਆਦਾ ਡਰ ਹੈ ਕਿਉਂਕਿ ਰਾਵਣ ਲੱਗੇ ਅੱਗ ਨਹੀਂ ਪਹੁੰਚਿਆ। ਉਹ ਲੈ ਵੱਜੇ ਹੀ ਸ਼ਰਾਟੇ ਸ਼ੁਰਲੀ ਦੇ। ਉਹ ਵੇਖੋ ਜੀ ਕਿਸ ਤਰ੍ਹਾਂ ਆ ਜਗਮਗ ਜਗਮਗ ਤਰ। ਆਹ ਲਓ ਜੀ, ਫੇਰ ਥੱਲੇ ਮੇਰੇ ਖਿਆਲ ਨਾਲ ਅਨਾਰ ਚਲਾ ਤਾ ਇਹਨਾਂ ਨੇ। ਨਵੇਂ ਕਿਸਮ ਦੇ ਪਟਾਕੇ ਹੁਣ ਕੀ ਕਹਿ ਸਕਦੇ ਹਾਂ। ਤੇ ਵੇਖੋ ਜਗਮਗ ਹੀ ਹੋ ਗਈ ਹੈ, ਰਾਕਟ ਲਾਂਚ ਹੋਣ ਲੱਗਾ ਇਹ ਨਵਾਂ ਜਿਹੜਾ ਰੇਲ ਗੱਡੀ ਤੋਂ ਨਹੀਂ ਆਪਾਂ ਕੀਤੇ ਇੱਕ ਮਜ਼ਾਈਲ, ਉਹ ਇਹ ਖਲੋਤੇ ਖਲੋਤੇ। ਤੇ ਰਾਵਣ ਸਾਹਿਬ ਦੇ ਕੋਲ ਅੱਗ ਪਹੁੰਚ ਚੁੱਕੀ ਆ, ਡਰ ਦਾ ਮਾਹੌਲ ਬਣਿਆ ਹੋਇਆ ਉਹਨਾਂ ਲਈ। ਤੇ ਅਸਮਾਨ ਇਸ ਵੇਲੇ mohali ਦੇ ਵਿੱਚ ਪਟਾਕਿਆਂ ਦੀ ਗੜਗੜਾਹਟ ਨਾਲ ਗੂੰਜ ਰਿਹਾ ਹੈ। ਲੋਕਾਂ ਦੀਆਂ ਅੱਖਾਂ ਸਾਰੀਆਂ ਅਸਮਾਨ ਵੱਲ ਹਨ। ਤੇ ਉਹ ਕਹਿੰਦੇ ਹੁੰਦੇ ਨਾ ਵੀ ਹੁਣ ਇਹ ਸੱਤਵੇਂ ਅਸਮਾਨ 'ਤੇ ਚੜ੍ਹ ਗਿਆ, ਤਾਂ ਸਾਡੀਆਂ ਅੱਖਾਂ ਵੀ ਸੱਤਵੇਂ ਅਸਮਾਨ 'ਤੇ ਹੈ ਇਸ ਵੇਲੇ, ਕਿਉਂਕਿ ਬੁਰਾਈ ਤੇ ਅੱਛਾਈ ਦੀ ਜਿੱਤ ਹੋ ਰਹੀ ਹੈ ਨਾ। ਤੇ ਹੁਣ ਇਹ ਨਹੀਂ ਪਤਾ ਵੀ ਜਿੱਤ ਕਾਹਦੀ ਹੋ ਰਹੀ ਹੈ। ਸਾਨੂੰ ਜੋ ਸਬਕ ਪੜ੍ਹਾਇਆ ਗਿਆ, ਮੈਂ ਉਹਦੀ ਗੱਲ ਕਰ ਰਿਹਾ। ਤੇ ਲਓ ਜੀ ਨਜ਼ਾਰੇ ਲਓ ਪਟਾਕਿਆਂ ਦੇ, ਹੋਰ ਕੀ, ਇਹੋ ਹੀ ਤੇ ਲੈਣ ਆਏ ਹਾਂ, ਜਗਮਗ ਦੇ, ਸ਼ੁਰਲੀਆਂ ਦੇ। ਕਿਵੇਂ ਚਾਈਨਾ ਨੇ ਨਵੇਂ ਤਰੀਕੇ ਦੇ ਪਟਾਕੇ ਈਜਾਦ ਕਰਤੇ ਆ। ਉਹ ਇੰਝ ਲੱਗਦਾ ਨਾ ਜਿਸ ਤਰ੍ਹਾਂ ਕਿਸੇ ਨੂੰ ਖੁਰਕ ਹੁੰਦੀ ਹੈ ਤੇ ਉਦੋਂ ਹੱਥ ਹੱਥ ਐਂ ਕਰਦਾ, ਤੇ ਇਸ ਤਰ੍ਹਾਂ ਹੀ ਜਾਂ ਕੋਈ ਇੰਝ ਕਰਦੇ ਆ ਵੀ ਕੋਈ ਬੱਚਾ ਨਹੀਂ ਹੱਸਦਾ ਹੁੰਦਾ, ਤੇ ਇਸ ਤਰ੍ਹਾਂ ਪਟਾਕੇ ਵੇਖੋ ਲੱਗਦੇ ਆ ਨਾ, ਖਿੱਚ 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 ਖਿੱਚ।
ਉਹ ਜਿਸ ਤਰ੍ਹਾਂ ਕਹਿੰਦੇ ਚਿਚੜੀ ਛਿੜਨੀ। ਤੇ ਲਓ ਆਹ ਵੇਖੋ ਕੁੜੀ ਮੋਟਰਸਾਈਕਲ ਤੇ ਖਲੋ ਕੇ ਤੇ ਵੀਡੀਓ ਬਣਾ ਰਹੀ ਉੱਥੇ। ਮੈਂ ਨਹੀਂ ਨਾ ਵੀਡੀਓ ਬਣਾ ਸਕਦਾ। ਇੱਧਰ ਵੇਖੋ ਮੁੰਡੇ, ਆਹਾ ਹਾ ਆਹਾ ਆਹ ਲਓ ਜੀ, ਵੰਨ ਸਵੰਨੀਆਂ ਪੱਗਾਂ ਅਜੇ ਵੀ ਪੰਜਾਬ 'ਚ ਮੌਜੂਦ ਨੇ। ਜਿੰਨੀ ਮਰਜ਼ੀ ਕੋਈ ਗੱਲ ਕਰ ਲੈ, ਨਹੀਂ ਇਹ ਦੌਰ ਨਹੀਂ ਖਤਮ ਹੋ ਸਕਦੇ। ਆ ਮੈਂ ਵੀ ਆ ਗਿਆ ਵਿੱਚ, ਮੈਂ ਕਿਹਾ ਮੇਰੀ ਵੀ ਵੀਡੀਓ ਬਣਾ ਯਾਰ, ਮੈਂ ਵੀ ਤਾਂ ਵੇਖਾਂ, ਮੈਂ ਵੀ ਤਾਂ ਮੇਲਾ ਵੇਖਣ ਆਇਆ ਕਿ ਨਹੀਂ। ਤੇ ਲਓ ਜੀ ਨਜ਼ਾਰੇ ਵੇਖੋ ਕਿਸ ਤਰ੍ਹਾਂ ਅੰਬਰ ਜਿਹੜਾ ਵਾ ਉਹ ਠਠੰਬਰ ਗਿਆ ਪਟਾਕਿਆਂ ਦੀ ਗੜ ਗੜ ਦੇ ਨਾਲ, ਤੇ ਦੁਨੀਆ ਸਵਾਦ ਲੈ ਰਹੀ ਹੈ ਇਸ dushehra ਦਾ, dushehra ਦੀ ਸ਼ਾਮ ਦਾ। ਮੈਨੂੰ ਇੰਨਾ ਯਾਦ ਆ, dushehra ਵਾਲੇ ਦਿਨ ਨਾ ਸਾਡੇ ਘਰ ਦੇ ਬਾਹਰ ਪਿੰਡ ਰੇਹੜੀ ਲੱਗਦੀ ਹੁੰਦੀ ਸੀ, ਤੇ ਪਹਿਲਾਂ ਤਾਂ ਉੱਥੇ ਉਹ ਛਿੰਦਾ ਫਰੂਟਾਂ ਵਾਲਾ, ਫਲਾਂ ਵਾਲਾ, ਉਹ ਰੇਹੜੀ 'ਤੇ ਪਹਿਲਾਂ ਅਨਾਰ, ਸੰਤਰੇ, ਅੰਗੂਰ, ਅੰਗੂਰਾਂ ਦਾ ਸੀਜ਼ਨ ਹੁੰਦਾ ਆ, ਮੋਤੀ ਚਮਣ ਦੇ ਲੈ ਲਓ, ਮੋਤੀ ਚਿਮਣ ਦੇ ਆ, ਅਤੇ ਉਹ ਵੀ ਵੇਚਦਾ ਹੁੰਦਾ ਸੀ। ਪਰ dushehra ਵਾਲੇ ਦਿਨ ਨਾ ਉਹ ਖਾਸ ਐਂ ਗੰਨੇ ਲਿਆਉਂਦਾ ਹੁੰਦਾ ਇਹ, ਅਤੇ ਉਹ ਗੰਨੇ ਵੇਖ ਕੇ ਮਨ ਨੂੰ ਬੜੀ ਖੁਸ਼ੀ ਹੁੰਦੀ ਸੀ, ਕਿਉਂਕਿ ਹੁਣ ਪਿੰਡ ਸਾਡਾ ਸ਼ਹਿਰ 'ਚ ਤਬਦੀਲ ਹੋ ਚੁੱਕਾ ਅਤੇ ਸਾਡੇ ਮਾਝੇ ਦੇ ਵਿੱਚ ਨਾ ਲੋਕਾਂ ਨੇ ਗੰਨੇ ਕਮਾਦ ਲਾਉਣਾ ਛੱਡਤਾ ਸੀ, ਅਤੇ ਇਸ ਕਰਕੇ ਉਹ ਕਦੀ ਕਦੀ ਦਿਖਦੇ ਸੀ ਅਤੇ ਸਵਾਦ ਆਉਂਦਾ ਸੀ ਵੇਖ ਕੇ। ਲਓ ਜੀ, ਅੱਗ ਪਹੁੰਚ ਚੁੱਕੀ ਆ ਮੇਘਨਾਥ ਨੂੰ। ਮੇਘਨਾਥ ਜੀ ਪੂਰੀ ਤਰ੍ਹਾਂ ਜਲ ਰਹੇ ਨੇ, ਹੁਣ ਤੇ ਔਖਾ ਹੋ ਗਿਆ ਕੰਮ। ਤੇ ਇਹ 'ਚ ਪਟਾਕੇ ਘੱਟ ਭਰੇ ਨਾ ਐਰਕੀ ਨਾ ਸਿਆਣਪ ਇਹ ਕਰ ਲਈ ਆ ਵੀ ਪਟਾਕੇ ਪਹਿਲਾਂ ਚਲਾ ਦਿੱਤੇ ਆ ਤੇ ਪੁਤਲਿਆਂ ਦੇ ਵਿੱਚ ਸਿਰਫ ਅੱਗ ਹੀ ਆ ਮੈਨੂੰ ਲੱਗਦਾ, ਤੇ ਉਹ ਉਹਨਾਂ ਦੇ ਲਾਗੇ ਲਾਗੇ ਆ। ਵੇਖੋ ਜਿਹੜੇ ਬੰਦੇ ਦੇ ਲਾਗੇ ਪਟਾਕੇ ਚੱਲ ਰਹੇ ਹੋਣ, ਉਹ ਵਿਚਾਰਾ ਉੱਤੋਂ ਉਹਨੂੰ ਇੱਕ ਥਾਂ 'ਤੇ ਬੰਨ੍ਹਤਾ ਹੋਵੇ, ਜੜਕਤਾ ਜਕੜਤਾ ਹੋਵੇ, ਉਹ ਬੰਦੇ 'ਤੇ ਕੀ ਬੀਤੂਗੀ ਯਾਰ, ਧਰਮ ਨਾਲ ਸਮਝ ਨਹੀਂ ਆ ਰਿਹਾ। ਉੱਤੋਂ ਵੇਖੋ ਸਿਰ 'ਤੇ ਵੀ ਪਟਾਕੇ ਆ, ਆਲੇ ਦੁਆਲੇ ਵੀ ਪਟਾਕੇ, ਖਤਰੋਂ ਕੇ ਖਿਲਾੜੀ ਬਣ ਚੁੱਕੇ ਹੈਂ ਹਮ। ਤੇ ਨਜ਼ਾਰਾ ਪੂਰਾ ਆ ਰਿਹਾ ਜੀ, ਲੋਕਾਂ ਨੂੰ ਮਜ਼ਾ ਲੈ ਰਹੇ ਨੇ, ਵੀਡੀਓ ਤੇ ਵੀਡੀਓ ਬਣ ਰਹੀ ਆ। ਹੁਣ ਲੋਕੀ ਅੱਖਾਂ ਨਾਲ ਘੱਟ ਵੇਖਦੇ ਆ, ਮੇਰੇ ਵਾਂਗੂ ਮੋਬਾਈਲ 'ਚ ਜ਼ਿਆਦਾ ਵੇਖਦੇ ਆ, ਤੇ ਕਿਉਂਕਿ ਦੁਨੀਆ ਨੂੰ ਵੀ ਵਿਖਾਉਣਾ ਹੁੰਦਾ ਨਾ, ਕੋਈ ਰੀਲ ਪਾਉਣੀ ਹੁੰਦੀ ਆ, ਜਿਸ ਤਰ੍ਹਾਂ ਮੈਂ ਵੀ ਵਲੋਗ ਪਾਇਆ। ਤੇ ਸੋ ਕੈਲਕੂਲੇਸ਼ਨ ਦਾ ਜ਼ਮਾਨਾ ਵਾ। ਰਾਵਣ ਜੀ ਤੱਕ ਅੱਗ ਨਹੀਂ ਪਹੁੰਚੀ, ਕੁੰਭਕਰਨ ਅਜੇ ਦੂਰ ਹੈ, ਉਹ ਸੁੱਤੇ ਹੋਏ ਨੇ। ਤੇ ਇਸ ਤਰ੍ਹਾਂ ਦੁਨੀਆ ਨਜ਼ਾਰਾ ਲੈ ਰਹੀ ਆ। ਵੇਖੋ ਵੇਖੋ ਜੀ, ਤਰ੍ਹਾਂ ਤਰ੍ਹਾਂ ਦੇ ਲੋਕ, ਤਰ੍ਹਾਂ ਵੰਨ ਸਵੰਨੀਆਂ ਚੀਜ਼ਾਂ, ਵੰਨ ਸਵੰਨੇ ਫੈਸ਼ਨ, ਵੰਨ ਸਵੰਨੇ ਗੈਟਅਪ। ਆ ਨਿੱਕੀ ਨੰਨੀ ਪਰੀ ਵੀ ਤਮਾਸ਼ਾ, ਮਤਲਬ dushehra ਦਾ ਨਜ਼ਾਰਾ ਲੈ ਰਹੀ ਹੈ। ਤੇ ਹੁਣ ਜੀ ਅਜੇ ਲੋਕ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਮੇਘਨਾਥ ਰਾਵਣ ਤੇ ਕੁੰਭਕਰਨ ਦੇ ਪੁਤਲਿਆਂ ਨੂੰ ਅੱਗ ਲੱਗੇਗੀ, ਤੇ ਉਹ ਵੀ ਆਰਾਮ ਨਾਲ ਸਕੂਨ ਨਾਲ ਕਿਸੇ ਨੂੰ ਸੜਦਾ ਵੇਖ ਕੇ ਘਰਾਂ ਨੂੰ ਜਾ ਸਕਣਗੇ। ਤੇ ਮੈਨੂੰ ਲੱਗਦਾ ਵੀ ਲੱਗਣ ਲੱਗੀ ਉੱਧਰ। ਉਹ ਲੋ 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 ਵੇਖ ਲੋ, ਰਾਵਣ ਮੇਘਨਾਥ ਨੂੰ ਇਕੱਠਿਆਂ ਹੀ ਇਹਨਾਂ ਨੇ ਜਲਾ ਦਿੱਤਾ ਗਿਆ। ਇਹ ਮੇਰੇ ਖਿਆਲ ਨਾਲ ਰਿਮੋਟ ਨਾਲ ਸੀ ਇਹਨਾਂ ਦਾ ਕਨੈਕਸ਼ਨ। ਉਹਨਾਂ ਦੇ ਮੂੰਹਾਂ ਚੋਂ ਅੱਗ ਨਿਕਲ ਰਹੀ ਆ, ਹੁਣ ਲੱਤਾਂ ਨੂੰ ਲੱਗ ਗਈ ਆ। ਲੋਕਾਂ ਨੇ ਮੋਬਾਈਲ ਦੇ ਵਿੱਚ ਵੇਖ ਲਓ ਕੈਚ ਕਰ ਲਿਆ। ਤੇ ਉਹ ਵੇਖੋ ਜੀ ਜਗਮਗ ਕਿਸ ਤਰ੍ਹਾਂ ਬਣਾ ਦਿੱਤੀ ਹੈ। ਕੁੰਭਕਰਨ ਅਜੇ ਵਿਚਾਰਾ ਬਚਿਆ ਵਾ, ਉਹ ਆਪਣੇ ਭਰਾਵਾਂ ਦੀ ਮੌਤ ਨੂੰ ਵੇਖ ਰਿਹਾ। ਉਹ ਲਓ ਉਹਨੂੰ ਵੀ ਜਲਾ ਦਿੱਤਾ। ਤੇ ਲਓ ਜੀ ਇਹ ਆ ਸਾਡਾ dushehra। ਉਹ ਲਓ ਪੁਤਲੇ ਲੰਮੇ ਘੱਟੋ ਘੱਟ ਚਾਲੀ ਫੁੱਟ ਦੇ ਸੀ, ਸੜ ਕੇ ਸੁਆਹ ਹੋ ਗਏ। ਇਹਨਾਂ 'ਚ ਪਤਾ ਨਹੀਂ ਕਿੰਨੇ ਹਜ਼ਾਰ ਜਾਂ ਲੱਖ ਦਾ ਸਮਾਨ ਸੀ। ਤੇ ਉਹ ਗਿਆ ਜੇ ਵੇਖ ਲਓ ਮਿੰਟਾਂ ਦੇ ਵਿੱਚ ਉਹ ਪੁਤਲਾ ਜਿਹੜਾ, ਉਹਦੀਆਂ ਹੱਡੀਆਂ ਇੰਜਰ ਪਿੰਜਰ ਨਜ਼ਰ ਆ ਗਈਆਂ। ਕਈ ਮੇਰੇ ਵਰਗੇ ਸਿਆਣੇ ਹੁਣ ਇਹ ਹੱਡੀਆਂ ਜਿਹੜੀਆਂ ਸਮਝਦੇ ਨੇ ਇਹਨਾਂ ਨੂੰ, ਕਾਨਿਆਂ ਨੂੰ, ਇਹਨਾਂ ਨੂੰ ਲੈ ਕੇ ਘਰ ਵੀ ਜਾਣਗੇ, dushehra ਵੀ ਮਨਾਉਣਗੇ। ਤੇ ਫਿਰ ਆਹ ਵੇਖੋ ਜੀ ਪੂਰੀ ਤਰ੍ਹਾਂ ਹੁਣ ਮੇਘਨਾਥ ਜੀ ਵੀ ਜਲ ਚੁੱਕੇ ਨੇ, ਰਾਵਣ ਜੀ ਵੀ ਜਲ ਚੁੱਕੇ ਨੇ, ਕੁੰਭਕਰਨ ਜੀ ਵੀ ਜਲ ਚੁੱਕੇ ਨੇ। ਤੇ ਸਮਾਂ ਦੁਸਹਿਰੇ ਦੇ ਅੰਤ ਦਾ ਨੇੜੇ ਆ ਗਿਆ ਹੈ। ਇਸ ਤੋਂ ਬਾਅਦ ਹੌਲੀ ਹੌਲੀ ਮੈਨੂੰ ਲੱਗਦਾ ਹੈ ਕਿ ਲੋਕ ਇਸ ਗਰਾਊਂਡ ਚੋਂ ਵਾਪਸ ਹੋਣੇ ਸ਼ੁਰੂ ਹੋ ਜਾਣਗੇ, ਕਿਉਂਕਿ ਹਨੇਰਾ ਵੀ ਹੋ ਚੁੱਕਾ ਹੈ। ਤੇ ਇੱਕ ਮਨ ਦੇ ਵਿੱਚ ਜੋ ਕਿ ਪੰਜਾਬ 'ਚ ਹੈ ਤੇ ਇੱਕ ਸਹਿਮ ਆ ਵੱਖਰੀ ਤਰ੍ਹਾਂ ਦਾ ਪਿਆ ਰਹਿੰਦਾ ਕਿ ਕੁਛ ਹੋ ਨਾ ਜਾਵੇ, ਕੁਛ ਹੋ ਨਾ ਜਾਵੇ। ਸੋ ਵਿਚਾਰੇ ਮੇਘਨਾਥ, ਰਾਵਣ ਤੇ ਕੁੰਭਕਰਨ ਜਲ ਚੁੱਕੇ ਹਨ। dushehra ਮਨਾਇਆ ਜਾ ਚੁੱਕਾ ਹੈ। ਅੰਤਮ ਰਸਮਾਂ, ਲੋਕੀ ਘਰਾਂ ਨੂੰ ਚਾਲੇ ਪਾਉਣ ਲੱਗ ਪਏ ਹਨ। ਹੁਣ ਕੋਈ ਜਲੇਬੀਆਂ ਲੈ ਕੇ ਜਾਏਗਾ, ਕੋਈ ਆ ਇੱਕ ਅੱਧਾ ਦੁੱਖ 'ਚ ਪਿਆਲਾ ਵੀ ਪੀ ਲੇਗਾ। ਤੇ ਇਹ ਸਾਰਾ dushehra ਇਸੇ ਤਰ੍ਹਾਂ ਹੀ ਮਨਾਇਆ ਗਿਆ। हम भी देखने आए थे, देख के अब घर को लौटेंगे। ਤੋ ਆਹ ਵੇਖੋ ਜੀ, ਤੁਸੀਂ ਸਾਡੇ ਵੀ ਦਰਸ਼ਨ ਕਰ ਲਓ। ਬਾਏ ਬਾਏ ਸਾਡੇ ਵੱਲੋਂ। ਸੋ ਤਿਉਹਾਰ ਹੁੰਦੇ ਆ, ਮੇਲਾ ਮਿਲਾਪ ਹੈ ਰੂਹਾਂ ਦਾ, ਇੱਕ ਪਿੰਡ ਨਹੀਂ ਸਾਰੀਆਂ ਜੂਹਾਂ ਦਾ ਮੇਲਾ, ਨਾਨਕ ਜੈ ਅਵਤਾਰਾਂ ਦਾ ਮੇਲਾ ਯਾਰਾਂ ਦਾ।